ਉਧਰ ਤੇਜ਼ ਰਫਤਾਰ ਨਾਲ ਇੱਕ ਸੌ ਤੀਹ ਫੁੱਟ ਉੱਚਾ ਗ੍ਰਹਿ ਧਰਤੀ ਵੱਲ ਆ ਰਿਹਾ ਹੈਗਾ ਆ। ਦੁਨੀਆ ਦੀ ਇਸ ਪਾਸੇ ਹੋ ਗਈ ਹੈ ਨਜ਼ਰ। ਤੁਹਾਨੂੰ ਦੱਸ ਦਈਏ, ਨਿਊਯਾਰਕ ਅਮਰੀਕਾ ਦੀ ਪੁਲਾੜ ਏਜੰਸੀ ਨਾਸਾ ਨੇ ਇੱਕ ਵਾਰ ਫਿਰ ਦੁਨੀਆ ਨੂੰ ਚੇਤਾਵਨੀ ਜਾਰੀ ਕਰ ਦਿੱਤੀ ਹੈ। ਤਾਜ਼ਾ ਅਲਰਟ ਮੁਤਾਬਕ ਤਿੰਨ ਐਸਟੇਰਾਇਡ ਅੱਜ ਫਿਰ ਧਰਤੀ ਨਾਲ ਟਕਰਾ ਸਕਦੇ ਹਨ, ਜਿਸ ਕਾਰਨ ਧਰਤੀ ਤੇ ਹੜ੍ਹ ਆ ਸਕਦਾ ਹੈ। ਤੇਜ਼ ਰਫਤਾਰ ਅਤੇ ਭੂਚਾਲ ਦਾ ਵੀ ਖਤਰਾ ਹੈ। ਕੋਈ ਵੀ ਕੁਦਰਤੀ ਆਫਤ ਧਰਤੀ ਦੇ ਕਿਸੇ ਵੀ ਹਿੱਸੇ ਦੀ ਤਬਾਹੀ ਦਾ ਕਾਰਨ ਬਣ ਸਕਦੀ ਹੈ। ਅਜਿਹੇ 'ਚ ਨਾਸਾ ਨੇ ਦੁਨੀਆ ਭਰ ਦੇ ਲੋਕਾਂ ਨੂੰ ਚੌਕਸ ਰਹਿਣ ਲਈ ਕਿਹਾ ਹੈ ਤੇ ਨਾਲ ਹੀ ਨਾਸਾ ਨੇ ਵਿਗਿਆਨੀ ਇਹਨਾਂ ਗ੍ਰਹਿਾਂ ਦੀ ਗਤੀ ਦੇ ਲਗਾਤਾਰ ਨਜ਼ਰ ਰੱਖ ਰਹੇ ਹਨ। ਨਾਸਾ ਦੀ ਜੈਟ ਪ੍ਰੋਪਲਸ਼ਨ ਲੈਬੋਰੇਟਰੀ ਵੀਹ ਸਤੰਬਰ ਨੂੰ ਧਰਤੀ ਦੇ ਨੇੜੇ ਤੋਂ ਲੰਘਣ ਵਾਲੇ ਤਿੰਨ ਗ੍ਰਹਿਾਂ ਦੀ ਨੇੜਿਓਂ ਨਿਗਰਾਨੀ ਕਰ ਰਹੀ ਹੈ। ਹਾਲਾਂਕਿ ਇਹਨਾਂ ਗ੍ਰਹਿਾਂ ਤੋਂ ਧਰਤੀ ਨੂੰ ਕੋਈ ਖਤਰਾ ਨਹੀਂ ਹੋਵੇਗਾ, ਪਰ ਜੇਕਰ ਪੁਲਾੜ ਦੀ ਦੁਨੀਆ 'ਚ ਕੋਈ ਅਚਾਨਕ ਹਲਚਲ ਹੁੰਦੀ ਹੈ ਜਾਂ ਕੋਈ ਸੂਰਜੀ ਤੂਫਾਨ ਆਉਂਦਾ ਹੈ ਤਾਂ ਇਹਨਾਂ ਗ੍ਰਹਿਾਂ ਦੀ ਦਿਸ਼ਾ ਬਦਲ ਸਕਦੀ ਹੈ, ਜੋ ਧਰਤੀ ਵੱਲ ਜਾ ਸਕਦੇ ਹਨ, ਜਿਸ ਕਰਕੇ ਲੋਕਾਂ ਨੂੰ ਥੋੜ੍ਹਾ ਜਿਹਾ ਸੁਚੇਤ ਰਹਿਣ ਦੀ ਗੱਲ ਇਹਨਾਂ ਵੱਲੋਂ ਕੀਤੀ ਗਈ ਹੈਗੀ ਹੈ। ਤੁਹਾਨੂੰ ਦੱਸ ਦਈਏ, ਲਗਾਤਾਰ ਜਿਹੜਾ ਹੈਗਾ ਡਰ ਦਾ ਮਾਹੌਲ ਜਿਹੜਾ ਹੈਗਾ ਆ ਉਹ ਵਿਗਿਆਨੀਆਂ ਵੱਲੋਂ ਬਣਾ ਦਿੱਤਾ ਗਿਆ ਹੈਗਾ। ਉਹਨਾਂ ਵੱਲੋਂ ਕਹੀ ਗਈ ਗਈ ਕਿ ਤੇਜ਼ ਰਫਤਾਰ ਨਾਲ ਇੱਕ ਸੌ ਤੀਹ ਫੁੱਟ ਉੱਚਾ ਗ੍ਰਹਿ ਧਰਤੀ ਵੱਲ ਆ ਰਿਹਾ ਹੈ। ਹਾਲਾਂਕਿ ਨੇੜਿਓਂ ਹੋ ਕੇ ਨਿਕਲ ਜਾਏਗਾ, ਲੇਕਿਨ ਡਰ ਦਾ ਅੰਦੇਸ਼ਾ ਜਤਾਇਆ ਜਾ ਰਿਹਾ ਹੈ।